ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਜਾਵਾਂਗੇ ਹਜ਼ੂਰ ਸਾਹਿਬ ਦੇ ਲਾਗੇ ਜਿੰਨੇ ਵੀ ਲੋਕਲ ਗੁਰਦੁਆਰਾ ਸਾਹਿਬ ਆ, ਉਹਨਾਂ ਦੇ ਦਰਸ਼ਨ ਕਰਨ ਵਾਸਤੇ। ਤੇ ਮੈਂ ਤੁਹਾਨੂੰ ਵੀਡੀਓ ਵਿੱਚ ਸਾਰੀ ਡਿਟੇਲ ਦੱਸੂੰਗਾ ਕਿ ਸਾਡਾ taxi ਦਾ ਕਿਰਾਇਆ ਕਿੰਨਾ ਲੱਗਾ, ਜੇ ਆਪਾਂ ਛੋਟੀ ਗੱਡੀ ਕਰਾਉਂਦੇ ਆ ਉਹਦਾ ਕਿੰਨਾ ਕਿਰਾਇਆ ਲੱਗਦਾ ਆ, ਤੇ ਜੇ ਆਪਾਂ ਵੱਡੀ 7 ਸੀਟਰ ਗੱਡੀ ਕਰਾਉਂਦੇ ਆ ਉਹਦਾ ਕਿੰਨਾ ਕਿਰਾਇਆ ਲੱਗਦਾ ਆ, ਤੇ ਟੋਟਲ ਕਿੰਨਾ ਟਾਈਮ ਲੱਗਦਾ ਹੈ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਤੇ ਆਪਾਂ ਚਲੋ ਹੁਣ ਦੇਖਦੇ ਆ ਲੋਕਲ ਗੁਰਦੁਆਰਾ ਸਾਹਿਬ। ਅਸੀਂ ਕੱਲ੍ਹ ਰਾਤੀ ਇੱਥੇ ਪਹੁੰਚੇ ਸੀਗੇ ਤੇ ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਅਸੀਂ ਆਏ ਜੀ ਸੱਚਖੰਡ ਦਰਬਾਰ ਸਾਹਿਬ ਨਾਂਦੇੜ। ਇੱਥੇ ਸਾਨੂੰ ਇੱਕ ਨਿਹੰਗ ਸਿੰਘ ਮਿਲੇ ਤੇ ਨਮਨ ਕਹਿੰਦਾ, ਪਾਪਾ ਮੈਂ ਇਹਨਾਂ ਨਾਲ ਫੋਟੋ ਖਿਚਾਉਣੀ ਆ, ਤੇ ਮੈਂ ਛੋਟੀ ਜਿਹੀ ਵੀਡੀਓ ਬਣਾਈ। ਫਿਰ ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਨਿਕਲ ਪਏ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਆਹ ਤੁਸੀਂ ਸੱਚਖੰਡ ਦਰਬਾਰ ਸਾਹਿਬ ਦੇ ਬਾਹਰ ਦਾ ਮਾਹੌਲ ਦੇਖ ਸਕਦੇ ਜੇ। ਇੱਥੇ ਕੁਝ ਇਦਾਂ ਦਾ ਮਾਹੌਲ ਹੁੰਦਾ ਆ। ਇਹ ਸਵੇਰ ਦਾ ਲਗਭਗ 8:30 ਵਜੇ ਦਾ ਟਾਈਮ ਆ। ਇੱਥੇ ਯਾਰ ਬਾਹਰ ਮੈਂ ਇੱਕ ਚੀਜ਼ ਹੋਰ ਦੇਖੀ ਕਿ ਇੱਥੇ ਇੱਦਾਂ ਨਾਰੀਅਲ ਤੇ ਆਹ ਦੇਸੀ ਘਿਓ ਮਿਲਦਾ ਵਾ। ਇਹ ਮੇਰੇ ਖਿਆਲ ਨਾਲ ਨਾ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਚੜਾਉਂਦੇ ਆ, ਤੇ ਕਿਸੇ ਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਹੋਵੇ ਤੇ ਉਹ ਵੀ ਜ਼ਰੂਰ ਦੱਸਿਓ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਕਿ ਇੱਥੋਂ ਆਪਾਂ ਕਰਾਈ ਸੀਗੀ ਏਰਟਿਗਾ ਗੱਡੀ। ਏਰਟਿਗਾ ਗੱਡੀ 7 ਸੀਟਰ ਗੱਡੀ ਆ ਤੇ ਇਹਦਾ ਸਾਡਾ ਲੱਗਾ ਸੀਗਾ 3500 ਰੁਪਈਆ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦਾ। ਤੇ ਜੇ ਤੁਸੀਂ ਛੋਟੀ ਗੱਡੀ ਕਰਾਉਂਦੇ ਜੇ ਤੇ ਉਹਦਾ 3000 ਰੁਪਈਆ ਲੱਗਦਾ ਵਾ, ਤੇ ਜੇ ਤੁਸੀਂ ਇਨੋਵਾ ਕਰਾਉਂਦੇ ਜੇ ਤੇ ਉਹਦਾ 4000 ਰੁਪਈਆ ਲੱਗਦਾ ਵਾ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦਾ। ਤੇ ਅਸੀਂ ਏਰਟਿਗਾ ਕਰਾਈ ਸੀਗੀ, ਇੱਕ ਤੇ 7 ਸੀਟਰ ਹੋ ਗਈ ਤੇ ਇੱਕ ਥੋੜ੍ਹਾ ਰੇਂਜ ਵੀ ਇਹਦੀ ਘੱਟ ਸੀਗੀ, ਤੇ ਬਾਕੀ ਗੱਡੀ ਤੇ ਗੱਡੀ ਆ ਯਾਰ। ਤੇ ਲਓ ਜੀ, ਆਪਾਂ ਨਿਕਲ ਪਏ ਆ। ਆਹ ਤੁਸੀਂ ਬਾਹਰ ਦਾ ਇੱਥੋਂ ਦਾ ਏਰੀਆ ਦੇਖ ਸਕਦੇ ਜੇ ਕਿ ਕਿੱਦਾਂ ਦਾ ਏਰੀਆ ਵਾ ਇੱਧਰ ਗੁਰਦੁਆਰਾ ਸਾਹਿਬ ਦੇ ਲਾਗੇ ਛਾਗੇ ਵਾਲਾ। ਸਭ ਤੋਂ ਪਹਿਲੋਂ ਅਸੀਂ ਆਏ ਜੀ ਇੱਥੇ ਗੁਰਦੁਆਰਾ ਆ ਬਾਬਾ ਦੀਪ ਸਿੰਘ ਜੀ ਦਾ, ਇੱਥੇ ਪਹੁੰਚੇ। ਇਹਦੇ ਵਿੱਚ ਰੂਮ ਵੀ ਮਿਲ ਜਾਂਦੇ ਆ ਤੇ ਇੱਥੇ ਰੂਮ ਦਾ ਕਿਰਾਇਆ ਹੈਗਾ ਵਾ 500 ਰੁਪਈਆ ਇੱਕ ਦਿਨ ਦਾ। ਆਪਾਂ ਫਿਰ ਅੰਦਰ ਜਾ ਕੇ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ। ਇਹਦੇ ਉੱਪਰ ਇੱਕ ਜਹਾਜ਼ ਵੀ ਬਣਿਆ ਵਾ, ਇਹ ਜਹਾਜ਼ ਦੇ ਅੰਦਰ ਵੀ ਤੁਸੀਂ ਜਾ ਸਕਦੇ ਜੇ ਪੌੜੀਆਂ ਚੜ੍ਹ ਕੇ, ਪਰ ਆਪਾਂ ਇਹਦੇ ਅੰਦਰ ਨਹੀਂ ਗਏ ਸੀਗੇ। ਤੁਸੀਂ ਜਾ ਸਕਦੇ ਜੇ ਜਾਣਾ ਚਾਹੁੰਦੇ ਜੇ। ਤੇ ਆਹ ਗੁਰਦੁਆਰਾ ਸਾਹਿਬ ਦਾ ਅੰਦਰੋਂ ਹਾਲ ਆ। ਇੱਥੇ ਸਾਡੇ ਨਾਲ ਥੋੜ੍ਹੀ ਜਿਹੀ ਮਿਸਟੇਕ ਹੋ ਗਈ ਸੀ। ਜੇ ਤੁਸੀਂ ਲੋਕਲ ਗੁਰਦੁਆਰਾ ਸਾਹਿਬ ਵਾਸਤੇ taxi ਬੁੱਕ ਕਰਦੇ ਜੇ ਨਾ, ਤੇ ਉਹ ਇੱਥੇ ਲਾਗੇ ਗੁਰਦੁਆਰਾ ਇੱਕ ਗੁਰਦੁਆਰਾ ਸੰਗਤ ਸਾਹਿਬ ਤੇ ਇੱਕ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ ਹੈਗਾ ਆ, ਹੈ ਨਾ, ਉਹ ਵੀ ਇਹਦੇ ਵਿੱਚ ਕਵਰ ਹੁੰਦੇ ਆ। ਪਰ ਸਾਡਾ ਜਿਹੜਾ taxi ਵਾਲਾ ਸੀ ਨਾ, ਉਹਨੇ ਸਾਨੂੰ ਨਾ ਤਾਂ ਮਿਊਜ਼ੀਅਮ ਦਿਖਾਇਆ ਤੇ ਨਾ ਹੀ ਸਾਨੂੰ ਗੁਰਦੁਆਰਾ ਸੰਗਤ ਸਾਹਿਬ ਦਿਖਾਇਆ।
ਤੇ ਇਹ ਸਾਨੂੰ ਚੀਜ਼ਾਂ ਬਾਅਦ ਵਿੱਚ ਪਤਾ ਲੱਗੀਆਂ। ਤੇ ਯਾਰ ਜੇ ਤੁਸੀਂ ਵੀ ਆਓ ਕਦੀ ਤੇ ਪਹਿਲੋਂ ਕਿਸੇ ਕੋਲੋਂ ਪੁੱਛ ਲਓ ਕਿ ਲਾਗੇ ਲਾਗੇ ਕਿਹੜੇ ਗੁਰਦੁਆਰੇ ਆ, ਤੇ ਉਸੇ ਹਿਸਾਬ ਨਾਲ ਹੀ taxi ਵਾਲੇ ਨੂੰ ਕਹੋ ਵੀ ਯਾਰ ਆਪਾਂ ਆਹ ਵਾਲੇ ਆਹ ਵਾਲੇ ਸਾਰੇ ਗੁਰਦੁਆਰੇ ਦੇਖਣੇ ਆ, ਸਾਰਿਆਂ ਦੇ ਦਰਸ਼ਨ ਕਰਨੇ ਆ, ਤੇ ਫੇਰ ਹੀ ਉਹਦੇ ਨਾਲ ਗੱਲ ਕਰਕੇ ਫੇਰ ਹੀ ਉਹਦੇ ਨਾਲ ਰੇਟ ਕਰੋ। ਬਾਕੀ ਰੇਟ ਦੀ ਇੱਥੇ ਕੋਈ ਟੈਨਸ਼ਨ ਨਹੀਂ ਹੈ, ਕਿਉਂਕਿ ਰੇਟ ਇੱਥੇ ਜਿਹੜੇ ਆ ਉਹ ਫਿਕਸ ਆ। ਇੱਦਾਂ ਬਾਰਗੇਨ ਕਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਪਊਗੀ ਵੀ ਰੇਟ ਵੱਧ ਘੱਟ ਕਰ ਲਈਏ। ਫਿਰ ਇਸ ਤੋਂ ਬਾਅਦ ਅਸੀਂ ਆ ਗਏ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ। ਇਹ ਰਤਨਗੜ੍ਹ ਸਾਹਿਬ ਹੈ ਗੁਰਦੁਆਰਾ। ਇਹਦੇ ਵਿੱਚ ਜਿਹੜੀ ਆਹ ਬਿਲਡਿੰਗ ਤੁਸੀਂ ਦੇਖ ਰਹੇ ਜੇ, ਇਹ ਪੁਰਾਣੀ ਬਿਲਡਿੰਗ ਆ। ਇਹਦੇ ਸਾਹਮਣੇ ਹੀ ਨਾ ਹੁਣ ਇੱਕ ਨਵੀਂ ਬਿਲਡਿੰਗ ਬਣਦੀ ਪਈ ਹੈ ਗੁਰਦੁਆਰਾ ਸਾਹਿਬ ਦੀ, ਤੇ ਬਹੁਤ ਸੋਹਣੀ ਬਿਲਡਿੰਗ ਬਣਦੀ ਪਈ ਹੈ ਯਾਰ। ਪਰ ਇਹਦੇ ਅੰਦਰ ਅਜੇ ਕੰਮ ਚੱਲਦਾ ਪਿਆ ਵਾ, ਅਸੀਂ ਇਹਦੇ ਅੰਦਰ ਨਹੀਂ ਗਏ। ਅਸੀਂ ਜਿਹੜੀ ਪੁਰਾਣੀ ਬਿਲਡਿੰਗ ਸੀਗੀ ਉਹਦੇ ਵਿੱਚ ਹੀ ਦਰਸ਼ਨ ਕੀਤੇ। ਆਹ ਅੰਦਰ ਦਾ ਹਾਲ ਆ ਗੁਰਦੁਆਰਾ ਸਾਹਿਬ ਦਾ। ਇੱਥੇ ਜਿੱਦਾਂ ਕੋਈ ਵੀ ਆਉਂਦਾ ਵਾ ਨਾ ਤੇ ਇਤਿਹਾਸ ਸੁਣਾਇਆ ਜਾਂਦਾ ਵਾ। ਤੇ ਆਹ ਮੁੰਡਾ ਬਾਹਰ ਪੌਪਕੌਰਨ ਵੇਚਦਾ ਪਿਆ ਸੀਗਾ, ਮੈਨੂੰ ਬੜਾ ਵਧੀਆ ਲੱਗਾ ਤੇ ਇਹਦੀ ਮੈਂ ਛੋਟੀ ਜਿਹੀ ਕਲਿੱਪ ਲਈ।
ਇਸ ਪੇ ਬਟਰ ਵਾਲੇ ਪੌਪਕੌਰਨ ਲੈ ਲਓ, ਲੈ ਲਓ, ਲੈ ਲਓ, ਬਟਰ ਵਾਲੇ ਪੌਪਕੌਰਨ। ਲਓ ਜੀ, ਇਹ ਸਰ ਫੁੱਕੇ ਗਿਆ, ਫੁੱਕੇ।
ਇਸ ਤੋਂ ਬਾਅਦ ਅਸੀਂ ਆ ਗਏ ਜੀ ਗੁਰਦੁਆਰਾ ਨਾਨਕਸਰ ਸਾਹਿਬ। ਇੱਕ ਚੀਜ਼ ਅਸੀਂ ਦੇਖੀ ਆ ਕਿ ਜਿੱਦਾਂ ਪਟਨਾ ਸਾਹਿਬ ਵੀ ਜਾਈਦਾ ਵਾ ਨਾ, ਤੇ ਜਿਹੜੇ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਜਾਈਦਾ ਵਾ, ਉੱਥੇ ਇਤਿਹਾਸ ਸੁਣਾਉਂਦੇ ਆ। ਤੇ ਇੱਥੇ ਵੀ ਅਸੀਂ ਜਦੋਂ ਹਰ ਇੱਕ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੇ ਸੀ ਨਾ, ਤੇ ਇਤਿਹਾਸ ਸੁਣਾਉਂਦੇ ਸੀਗੇ। ਇਹ ਬਹੁਤ ਵਧੀਆ ਗੱਲ ਲੱਗੀ ਕਿ ਘੱਟੋ ਘੱਟ ਜਦੋਂ ਆਪਾਂ ਕਿਸੇ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੇ ਆ ਤੇ ਸਾਨੂੰ ਇਤਿਹਾਸ ਦਾ ਤਾਂ ਪਤਾ ਲੱਗਦਾ ਆ ਕਿ ਇਸ ਗੁਰਦੁਆਰੇ ਦਾ ਇਤਿਹਾਸ ਕੀ ਆ। ਸੁਖਬਾਜ।
ਉਹ ਸ਼ਬਾਜ਼ ਬੈਠਾ, ਉਹ ਉੱਪਰ ਚਲ ਗਿਆ ਸ਼ਬਾਜ਼, ਉਹ ਉੱਪਰ ਬੈਠਾ।
ਨਾਨਕਸਰ ਗੁਰਦੁਆਰੇ ਦੇ ਅੰਦਰ ਸਰੋਵਰ ਵੀ ਸੀਗਾ। ਆਹ ਸਰੋਵਰ ਆ ਜੀ। ਸਰੋਵਰ ਤੋਂ ਹੋ ਕੇ ਜਦੋਂ ਅਸੀਂ ਇੱਧਰ ਨੂੰ ਆਏ ਤੇ ਇੱਕ ਚੀਜ਼ ਸਾਨੂੰ ਬਹੁਤ ਵਧੀਆ ਦਿਖੀ। ਇੱਥੇ ਇਹਨਾਂ ਨੇ ਨਾ ਆਹ ਇੱਕ ਮਾਡਲ ਜਿਹਾ ਬਣਾਇਆ ਵਾ, ਜਿਹਦੇ ਵਿੱਚ ਜਿੰਨੇ ਵੀ ਆਪਣੇ ਸ਼ਹੀਦ ਹੋਏ ਆ ਨਾ ਸਿੱਖ ਧਰਮ ਦੇ ਵਿੱਚ, ਸਾਰਿਆਂ ਦੇ ਇੱਦਾਂ ਇਹਨਾਂ ਨੇ ਆਹ ਗੋਲਡਨ ਕਲਰ ਦੇ ਸਟੈਚੂ ਜਿਹੇ ਬਣਾਏ ਆ। ਇਹ ਬਹੁਤ ਵਧੀਆ ਲੱਗੇ ਤੇ ਹਰ ਇੱਕ ਦੇ ਥੱਲੇ ਉਹਦਾ ਇਤਿਹਾਸ ਵੀ ਲਿਖਿਆ ਵਾ, ਪੂਰੀ ਜਾਣਕਾਰੀ ਦਿੱਤੀ ਗਈ ਆ। ਤੇ ਜੇ ਕਿਸੇ ਕੋਲ ਟਾਈਮ ਹੋਵੇ ਤੇ ਇਹਨੂੰ ਪੜ੍ਹ ਸਕਦਾ ਵਾ, ਬਹੁਤ ਵਧੀਆ ਜਾਣਕਾਰੀ ਆ ਸਾਰੇ ਮਾਡਲ ਦੇ ਵਿੱਚ।
ਜ਼ੂਮ ਕਰਕੇ ਲਾਵਾਂ ਆਪਣੇ ਫੋਨ 'ਚ।
ਠੀਕ ਆ।
ਤੂੰ ਵੀ।
ਫਿਰ ਅਸੀਂ ਗਏ ਜੀ, ਇੱਥੇ ਨੇੜੇ ਹੀ ਗੁਰਦੁਆਰਾ ਸੀਗਾ, ਗੁਰਦੁਆਰਾ ਚੰਦਨ ਸਾਹਿਬ। ਚੰਦਨ ਸਾਹਿਬ ਗੁਰਦੁਆਰਾ ਸਾਹਿਬ ਬਾਹਰ ਇੱਦਾਂ ਪੀਂਘ ਲੱਗੀ ਹੋਈ ਆ ਤੇ ਇੱਥੇ ਜਿਹੜੀ ਵੀ ਸੰਗਤ ਆਉਂਦੀ ਆ ਨਾ, ਤੇ ਉਹ ਇੱਦਾਂ ਪੀਂਘ ਦੇ ਉੱਪਰ ਝੂਟੇ ਵੀ ਲੈਂਦੀ ਆ। ਤੇ ਅਸੀਂ ਵੀ ਉਹੀ ਚੀਜ਼ ਕੀਤੀ, ਅਸੀਂ ਵੀ ਸਾਰਿਆਂ ਨੇ ਪੀਂਘ ਦੇ ਉੱਪਰ ਝੂਟੇ ਲਏ। ਯਾਰ, ਜੇ ਕਿਸੇ ਨੂੰ ਪਤਾ ਹੋਵੇ ਨਾ ਵੀ ਇਹ ਪੀਂਘ ਕਿਉਂ ਪਾਈ ਆ ਇੱਥੇ, ਇਹਦਾ ਕੀ ਕਾਰਨ ਆ ਤੇ ਸੰਗਤ ਇੱਥੇ ਝੂਟੇ ਕਿਉਂ ਲੈਂਦੀ ਆ, ਹੈ ਨਾ, ਇਹ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਸਾਨੂੰ ਨਾ ਲਾਗੋ ਸ਼ਾਗੋ ਪਤਾ ਨਹੀਂ ਲੱਗਾ ਇਹ ਚੀਜ਼ ਦਾ ਕਿ ਕਿਉਂ ਇਹ ਪੀਂਘ ਪਾਈ ਆ, ਇਹਦਾ ਕੀ ਕਾਰਨ ਆ। ਕਈ ਜਾਣੇ ਸੰਗਤ ਵਿੱਚ ਕਹਿ ਰਹੇ ਸੀਗੇ ਕਿ 7 ਝੂਟੇ ਲੈਣੇ ਜ਼ਰੂਰੀ ਆ, ਕਈ ਜਾਣੇ ਸੰਗਤ ਵਿੱਚ ਕਹਿ ਰਹੇ ਸੀਗੇ ਕਿ ਪੰਜ ਝੂਟੇ ਲੈਣੇ ਜ਼ਰੂਰੀ ਆ। ਤੇ ਇਹ ਚੀਜ਼ ਦਾ ਜੇ ਕਿਸੇ ਨੂੰ ਵਿਸਤਾਰ ਪੂਰਵਕ ਪਤਾ ਹੋਏ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਤੁਹਾਨੂੰ ਮੈਂ ਦਰਸ਼ਨ ਕਰਾਉਣਾ ਆ ਗੁਰਦੁਆਰਾ ਚੰਦਨ ਸਾਹਿਬ ਦੇ। ਆਹ ਆ ਜੀ ਗੁਰਦੁਆਰਾ ਚੰਦਨ ਸਾਹਿਬ।
ਇੱਥੇ ਬੜੀ ਸ਼ਾਂਤੀ ਜੀ ਆ। ਬਾਬਾ, ਕੈਮਰਾ ਲੱਗਾ ਜੇ, ਇੱਕ ਹੋਰ ਲੱਗਾ ਜੇ, ਉਹ ਵੇਖੋ।
ਫਿਰ ਇੱਥੋਂ ਦਰਸ਼ਨ ਕਰਕੇ ਅਸੀਂ ਗਏ ਜੀ ਸਿੱਧੇ ਗੁਰਦੁਆਰਾ ਸ਼ਿਕਾਰ ਘਾਟ ਦੇ ਵਿੱਚ।
ਜੀ ਆਪਾਂ ਆਏ ਅੱਜ ਹਜ਼ੂਰ ਸਾਹਿਬ, ਹੋਰ ਆਪਾਂ ਰੁਕੇ ਆ ਜੀ ਪੈਟਰੋਲ ਪੰਪ ਤੇ, ਤੁਸੀਂ ਦੇਖ ਹੀ ਸਕਦੇ ਹੋ। ਹੋਰ ਇਹ ਹੈ ਜੀ ਸਾਡੇ ਮਮਾ, ਹੋਰ ਇਹ ਆ ਦਾਦੀ, ਹੋਰ ਇਹ ਆ ਦਾਦੂ, ਹੋਰ ਪਾਪਾ।
ਕਿੰਨਾ? 600?
ਪਾਪਾ ਪੈਟਰੋਲ ਲੱਗੇ ਪਾਉਣ।
ਚਾਚੀ ਜੀ ਦਾ ਕਹਿੰਦੇ।
ਹੋਰ ਇਹ ਆ ਚਾਚੀ ਜੀ। ਆਇਓ ਪਾਪਾ।
ਬਿਜ਼ੀ ਆ।
ਆਹ ਸ਼ਿਕਾਰ ਘਾਟ ਗੁਰਦੁਆਰਾ ਸਾਹਿਬ ਆ ਤੇ ਇਹਦੇ ਬਾਹਰ ਇੱਦਾਂ ਖਾਣ ਪੀਣ ਦੀਆਂ ਦੁਕਾਨਾਂ ਵੀ ਲੱਗੀਆਂ ਵਾ, ਪਕੌੜੇ ਵਗੈਰਾ ਕੱਢਦੇ ਪਏ ਸੀਗੇ।
ਤੇ ਭਾਗੇ ਖੁੱਲੇ ਪਾਏ ਤੋਂ ਬੋਲਦੇ।
ਨਹੀਂ ਹੈਗੇ ਮੇਰੇ ਕੋਲ, ਨਹੀਂ ਹੈਗੇ। ਆਏ ਹਾਏ। ਤੇ ਆਹ ਅੰਦਰ ਦਾ ਸਾਰਾ ਦ੍ਰਿਸ਼ ਆ ਗੁਰਦੁਆਰਾ ਸ਼ਿਕਾਰ ਘਾਟ ਦਾ। ਇਸ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਇੱਕ ਸਰੋਵਰ ਆ।
ਆਜਾ ਚੱਲੀਏ।
ਹਾਂ, ਮੱਥਾ ਟੇਕ।
ਪੈਸੇ ਦੋ, ਪੈਸੇ ਦੋ।
ਆਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਵਾ, ਜੇ ਕਿਸੇ ਨੇ ਪੜ੍ਹਨਾ ਹੋਵੇ ਤੇ ਇਹ ਵੀਡੀਓ ਨੂੰ ਪਾਊਜ਼ ਕਰਕੇ ਪੜ੍ਹ ਸਕਦਾ ਵਾ। ਇਸ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਇੱਕ ਸਰੋਵਰ ਆ ਤੇ ਉੱਥੇ ਬੱਚਿਆਂ ਨੇ ਇਸ਼ਨਾਨ ਵੀ ਕੀਤਾ। ਤੇ ਨਮਨ ਦੀ ਮੈਂ ਇੱਕ ਚੀਜ਼ ਦੇਖੀ ਆ, ਜਦੋਂ ਵੀ ਆਪਾਂ ਕਿਸੇ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੇ ਸੀ ਨਾ, ਇਹ ਮੱਥਾ ਟੇਕ ਕੇ ਇੱਦਾਂ ਅਰਦਾਸ ਜ਼ਰੂਰ ਕਰਦਾ ਸੀਗਾ। ਜੇ ਇਹਦੇ ਕੋਲ ਅਸੀਂ ਪੁੱਛਦੇ ਸੀ ਨਾ ਵੀ ਤੂੰ ਕੀ ਅਰਦਾਸ ਕੀਤੀ, ਕਹਿੰਦਾ ਸੀ ਮੈਂ ਦੱਸਣੀ ਨਹੀਂ ਆ, ਨਹੀਂ ਤੇ ਪੂਰੀ ਨਹੀਂ ਹੋਣੀ। ਆਹ ਦੇਖ ਸਕਦੇ ਤੁਸੀਂ।
ਇੱਥੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਅਸੀਂ ਇੱਥੋਂ ਦੇ ਪਕੌੜੇ ਖਾਧੇ। ਪਕੌੜੇ ਯਾਰ ਬਹੁਤ ਜ਼ਿਆਦਾ ਸਵਾਦ ਸੀਗੇ। ਮਤਲਬ ਆਪਾਂ ਸੋਚਦੇ ਪਏ ਸੀਗੇ ਕਿ ਪਤਾ ਨਹੀਂ ਕਿੱਦਾਂ ਦੇ ਹੋਣੇ, ਕਿੱਦਾਂ ਦੇ ਨਹੀਂ ਹੋਣੇ, ਪਰ ਜਦੋਂ ਅਸੀਂ ਖਾਧੇ ਨਾ ਤੇ ਬਹੁਤ ਜ਼ਿਆਦਾ ਟੇਸਟੀ ਪਕੌੜੇ ਸੀਗੇ। ਤੇ ਜੇ ਤੁਸੀਂ ਵੀ ਕਦੀ ਆਓ ਤੇ ਇੱਥੇ ਪਕੌੜੇ ਜ਼ਰੂਰ ਟਰਾਈ ਕਰਿਓ। ਫਿਰ ਅਸੀਂ ਆ ਗਏ ਜੀ ਗੁਰਦੁਆਰਾ ਹੀਰਾ ਘਾਟ ਦੇ ਵਿੱਚ। ਇੱਥੇ ਬੱਚਿਆਂ ਨੇ ਲੰਗੂਰ ਦੇਖੇ, ਮੰਕੀ ਦੇਖੇ ਤੇ ਬੱਚੇ ਵੀ ਬਹੁਤ ਜ਼ਿਆਦਾ ਖੁਸ਼ ਹੋਏ। ਆਹ ਤੁਸੀਂ ਦੇਖ ਸਕਦੇ ਜੇ ਗੋਦਾਵਰੀ ਨਦੀ ਆ ਗੁਰਦੁਆਰਾ ਸਾਹਿਬ ਦੇ ਨਾਲ ਹੀ।
ਨਦੀ ਤੇ ਬੜੀ ਵਧੀਆ।
ਫਿਰ ਲਾਸਟ ਦੇ ਵਿੱਚ ਅਸੀਂ ਆਏ ਗੁਰਦੁਆਰਾ ਸਾਹਿਬ ਮਾਲ ਟੇਕੜੀ। ਇੱਕ ਗੁਰਦੁਆਰਾ ਸਾਹਿਬ ਅਸੀਂ ਰਸਤੇ ਵਿੱਚ ਹੋਰ ਦਰਸ਼ਨ ਕੀਤੇ ਸੀਗੇ, ਗੁਰਦੁਆਰਾ ਸਾਹਿਬ ਮਾਤਾ ਸਾਹਿਬ ਦੇਵਾਂ ਜੀ, ਤੇ ਉਹਦੀ ਵੀਡੀਓ ਪਤਾ ਨਹੀਂ ਮੇਰੇ ਕੋਲ ਸ਼ਾਇਦ ਡਿਲੀਟ ਹੋ ਗਈ ਆ, ਉਹ ਮੈਂ ਵੀਡੀਓ ਤੁਹਾਨੂੰ ਦਿਖਾ ਨਹੀਂ ਸਕਿਆ। ਤੇ ਇਸ ਤੋਂ ਬਾਅਦ ਦਰਸ਼ਨ ਕਰਕੇ ਫਿਰ ਅਸੀਂ ਸਿੱਧੇ ਆ ਗਏ ਆਪਣੇ ਰੂਮ ਦੇ ਵਿੱਚ ਤੇ ਸ਼ਾਮ ਨੂੰ ਅਸੀਂ ਨਿਕਲ ਗਏ ਬਾਬਾ ਨਿਧਾਨ ਸਿੰਘ ਜੀ ਲੰਗਰ ਹਾਲ ਵੱਲ। ਤੇ ਇੱਥੇ ਸਾਨੂੰ ਕਾਫੀ ਸਾਰੇ ਸਬਸਕ੍ਰਾਈਬਰ ਵੀ ਮਿਲੇ ਜਿਹੜੇ ਸਾਡੀ ਵੀਡੀਓਜ਼ ਦੇਖਦੇ ਆ, ਤੇ ਉਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਯਾਰ ਤੁਸੀਂ ਇੰਨਾ ਪਿਆਰ ਕਰਦੇ ਜੇ। ਤੇ ਆਹ ਮੈਂ ਕੁਝ ਵੀਡੀਓ ਜਿਹੜੇ ਸਬਸਕ੍ਰਾਈਬਰ ਮਿਲੇ ਸੀਗੇ, ਜਿਹੜੇ ਸਾਡੀ ਵੀਡੀਓ ਦੇਖਦੇ, ਉਹਨਾਂ ਦੀਆਂ ਲਾਉਣਾ ਵਾਂ, ਇਹ ਵੀ ਤੁਸੀਂ ਦੇਖੋ। ਤੇ ਕਈਆਂ ਨੇ, ਇੱਕ ਮੈਂ ਇਕੱਲਾ ਬੈਠਾ ਸੀਗਾ ਸੱਚਖੰਡ ਵਿੱਚ ਤੇ ਉੱਥੇ ਮੈਨੂੰ ਇੱਕ ਪਰਿਵਾਰ ਮਿਲਿਆ ਸੀਗਾ, ਉਹਨਾਂ ਨੇ ਮੈਨੂੰ ਕਿਹਾ ਸੀਗਾ, ਮੋਗੇ ਤੋਂ ਹੀ ਸ਼ਾਇਦ, ਉਹਨਾਂ ਨੇ ਕਿਹਾ ਸੀਗਾ ਕਿ ਵੀਰੇ ਸਾਡੀ ਵੀਡੀਓ ਜ਼ਰੂਰ ਲਾਇਓ, ਤੇ ਮੈਂ ਉਹਨਾਂ ਦੀ ਵੀਡੀਓ ਵੀ ਲਾਸਟ 'ਤੇ ਜ਼ਰੂਰ ਲਾਊਂਗਾ। ਤੇ ਜੇ ਉਹ ਵੀਡੀਓ ਦੇਖਣ ਡੇ ਆ ਤੇ ਜਿਨ੍ਹਾਂ ਜਿਨ੍ਹਾਂ ਦੇ ਨਾਲ ਜਿਨ੍ਹਾਂ ਜਿਨ੍ਹਾਂ ਦੀਆਂ ਆਹ ਵੀਡੀਓਜ਼ ਨੇ ਨਾ, ਜੇ ਉਹ ਵੀਡੀਓ ਦੇਖਣ ਡੇ ਆ ਇਹ ਵਾਲੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜ਼ਰੂਰ ਰਿਪਲਾਈ ਕਰਾਂਗੇ। ਹਾਂਜੀ, thank you ਜੀ। ਤੇ ਅੱਜ ਦਾ ਵਲੋਗ ਬਸ ਇੰਨਾ ਹੀ ਸੀਗਾ, ਮਿਲਾਂਗੇ ਅਗਲੇ ਵਲੋਗ ਦੇ ਵਿੱਚ। ਤੇ ਕੱਲ੍ਹ ਨੂੰ ਅਸੀਂ ਜਾਣਾ ਆ ਹੁਣ ਗੁਰਦੁਆਰਾ ਨਾਮਦੇਵ ਜੀ ਦਾ, ਇੱਥੋਂ ਲਗਭਗ 100 ਕਿਲੋਮੀਟਰ ਦੂਰ ਆ ਹਜ਼ੂਰ ਸਾਹਿਬ ਤੋਂ, ਤੇ ਉੱਥੇ ਵੀ ਗੱਡੀ ਕਰਾ ਕੇ ਜਾਵਾਂਗੇ। ਉਹ ਵੀ ਮੈਂ ਤੁਹਾਨੂੰ ਸਾਰੀ ਡਿਟੇਲ ਦੱਸੂੰਗਾ ਵੀ ਕਿੱਦਾਂ ਕਿੱਦਾਂ ਦਾ ਮਾਹੌਲ ਆ ਤੇ ਅਸੀਂ ਕਿੱਦਾਂ ਕਿੱਦਾਂ ਦਰਸ਼ਨ ਕੀਤੇ। ਤੇ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ। ਤੁਸੀਂ ਕਿਹੜੀ ਜਗ੍ਹਾ ਤੋਂ ਆਏ? ਅੱਛਾ, ਮੋਗੇ ਜ਼ਿਲ੍ਹੇ ਤੋਂ, ਠੀਕ ਆ।